ਭਾਈ ਰਤਨ ਸਿੰਘ ਭੰਗੂ ਹੁਣਾਂ ਨੇ ਪੰਥ ਪ੍ਰਕਾਸ਼ ਵਿੱਚ, ਪ੍ਰਾਚੀਨ ਗ੍ਰੰਥ ਵਿੱਚ ਲਿਖਿਆ ਹੈ, ਐਸੇ ਤੇਗ ਦੇ ਜ਼ੋਹਰ ਵਿਖਾਏ ਬੁੱਢੇ ਬਾਪੂ ਨੇ, baba deep singh ਨੇ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਪੰਥ ਵੱਲੋਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜ਼ਿੰਦਾ ਸ਼ਹੀਦ ਦਾ ਖਿਤਾਬ ਬਾਪੂ ਨੂੰ ਦਿੱਤਾ। ਸਮਾਂ ਆਇਆ, ਬਾਬਾ ਬੰਦਾ ਸਿੰਘ ਬਹਾਦਰ ਸ਼ਹਾਦਤ ਦੀ ਅਵਧੀ ਮਾਣ ਗਏ ਦਿੱਲੀ ਦੇ ਵਿੱਚ। baba deep singh ਦਮਦਮੇ ਦੀ ਧਰਤੀ ਤੇ ਟਿਕੇ ਨੇ ਤਕਰੀਬਨ ਗਿਆਰਾਂ ਸਾਲ। ਸ਼੍ਰੀ ਆਦਿ ਗ੍ਰੰਥ ਸਾਹਿਬ ਪੋਥੀਆਂ ਦੀ ਰਚਨਾ ਕਲਮ ਦੇ ਨਾਲ ਕਰਦੇ ਰਹੇ, ਲਿਖਦੇ ਰਹੇ, ਗੁੜਕੇ ਸਾਹਿਬ ਲਿਖਦੇ ਰਹੇ। ਚਾਰ ਗ੍ਰੰਥ ਗੁਰਮੁਖੀ ਵਿੱਚ ਲਿਖੇ ਸ਼੍ਰੀ ਆਦਿ ਗ੍ਰੰਥ ਮਹਾਰਾਜ ਦੇ। ਦੋ ਸੇਰ ਸੋਨੇ ਦੀ ਸ਼ਾਹੀ ਨਾਲ ਜਿਹੜਾ ਗ੍ਰੰਥ ਲਿਖਿਆ ਉਹ ਅਕਾਲ ਤਖਤ ਸਾਹਿਬ ਭੇਜਿਆ ਗਿਆ, ਭੇਟ ਕੀਤਾ। ਇੱਕ ਗ੍ਰੰਥ ਕੇਸਗੜ੍ਹ ਸਾਹਿਬ, ਇੱਕ ਪਟਨਾ ਸਾਹਿਬ, ਇੱਕ ਹਜੂਰ ਸਾਹਿਬ ਤੇ ਇੱਕ ਪੰਜਵਾਂ ਗ੍ਰੰਥ ਸੀ ਜੀ ਜੋ ਫਾਰਸੀ ਵਿੱਚ, ਪਰਸ਼ੀਅਨ ਵਿੱਚ ਲਿਖਿਆ ਸੀ ਉਹਨਾਂ ਮਹਾਂਪੁਰਸ਼ਾਂ। ਉਧਰੋਂ ਦੂਸਰੀ ਤਰਫ ਅਹਿਮਦ ਸ਼ਾਹ ਅਬਦਾਲੀ ਦਾ, ਜਿਹਨੂੰ ਦੁਰਾਨੀ ਕਹਿੰਦੇ ਆ, ਬੜਾ ਜ਼ੋਰ ਸੀ। ਇਹ ਨਾਦਰ ਸ਼ਾਹ ਅਫਸ਼ਾਰ ਤੋਂ ਬਾਅਦ ਅਫਗਾਨਿਸਤਾਨ ਦਾ ਬਾਦਸ਼ਾਹ ਬਣਿਆ ਸੀ। ਇਹਨੇ ਭਾਰਤ ਵਰਸ਼ ਦੇ ਉੱਤੇ ਤਕਰੀਬਨ ਸੱਤ ਵੱਡੇ ਹਮਲੇ ਕੀਤੇ ਤੇ ਛੋਟੇ ਤੇ ਹੋਰ ਵੀ ਕੀਤੇ ਨੇ ਸਤਾਰਾਂ ਸੌ ਅਠਤਾਲੀ ਤੋਂ ਸਤਾਰਾਂ ਸੌ ਸਤਾਹਠ ਈਸਵੀ ਦੇ ਦਰਮਿਆਨ। ਇਹਨਾਂ ਚੋਂ ਸਭ ਤੋਂ ਵੱਡਾ ਯੁੱਧ ਉਹਨੇ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਜਨਵਰੀ ਦੇ ਮਹੀਨੇ ਮਰਾਠਾ ਫੋਰਸਿਸ ਦੇ ਨਾਲ ਲੜਿਆ। ਦੁਰਾਨੀ ਅੰਪਾਇਰ ਨੇ ਮਰਾਠਿਆਂ ਨੂੰ ਮੂੰਹ ਦੀ ਖਾਣੀ ਪਈ। ਕਈ ਕਹਿੰਦੇ ਜੀ ਸਿੱਖਾਂ ਬਹੁਤਾ ਸਾਥ ਨਹੀਂ ਦਿੱਤਾ ਇਸ ਜੰਗ ਵਿੱਚ। ਇਹ ਕੋਈ ਭਾਰਤ ਦੇਸ਼ ਦੀ ਲੜਾਈ ਨਹੀਂ ਸੀ ਤੇ ਨਾ ਕੋਈ ਭਾਰਤ ਦੇਸ਼ ਇੱਕ ਹੀ ਸੀ। ਕਦੇ ਪੜ੍ਹਦੇ ਹੋ ਨਾ ਇਤਿਹਾਸ ਨੂੰ ਤੇ ਸਮਝ ਪਵੇਗੀ। ਇਹ ਸਾਰੀਆਂ ਡਾਇਨੈਸਟੀਜ਼ ਵੱਖੋ ਵੱਖ ਨੇ, ਮਰਾਠੇ ਵੱਖਰੇ ਨੇ, khalsa ਰਾਜ ਵੱਖਰਾ ਹੈ। ਇਹ ਅੰਗਰੇਜ਼ਾਂ ਦੇ ਰਾਜ ਵਿੱਚ ਹੀ ਭਾਰਤ ਇੱਕ ਦੇਸ਼ ਬਣਿਆ, ਇੱਕ ਧਾਗੇ ਵਿੱਚ ਬੱਝਾ ਹੈ, ਨਹੀਂ ਤੇ ਵੱਖੋ ਵੱਖ ਡਾਇਨੈਸਟੀਜ਼ ਚੱਲਦੀਆਂ ਰਹੀਆਂ ਨੇ। ਤੋ ਇਸ ਕਰਕੇ ਲੜਾਈ ਮਰਾਠਿਆਂ ਦੀ ਸੀ, ਉਹ ਲੜ ਰਹੇ ਸੀ, ਕੋਈ ਦੇਸ਼ ਲਈ ਭਾਰਤ ਲਈ ਨਹੀਂ ਲੜ ਰਹੇ। ਉਹ ਜਿੱਤਣਾ ਚਾਹੁੰਦੇ ਸਨ ਸਾਰੇ ਹੀ ਇਲਾਕਿਆਂ ਨੂੰ। ਇਦਾਂ ਹੀ ਅਬਦਾਲੀ ਜਿੱਤਣਾ ਚਾਹੁੰਦਾ ਸੀ। ਖੈਰ, ਅਹਿਮਦ ਸ਼ਾਹ ਦੁਰਾਨੀ ਜਿਹਨੂੰ ਅਬਦਾਲੀ ਕਹਿੰਦੇ ਹੋ, ਉਹ ਲੁੱਟ ਖਸੁੱਟ ਕਰ ਰਿਹਾ ਹੈ ਭਾਰਤ ਵਰਸ਼ ਵਿੱਚ। ਉਹਦੇ ਸਾਵੇਂ ਕੋਈ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਣ ਵਾਲਾ ਨਹੀਂ। ਪਰ ਸਿੱਖ ਮਿਸਲਾਂ ਜੋ ਪੈਂਹਠ ਜਥਿਆਂ ਤੋਂ ਸਿਰਮੌਰ ਬਾਰਾਂ ਮਿਸਲਾਂ ਬਣ ਗਈਆਂ ਸਨ, ਉਹਨਾਂ ਚੋਂ ਇੱਕ ਸ਼ਹੀਦਾਂ ਦੀ ਮਿਸਲ ਸੀ ਜਿਹਦੇ ਮੁਖੀ baba deep singh ਬਣੇ।
baba deep singh ਜੇ ਪੀਰੀ ਦੇ ਤੌਰ ਤੇ ਵੇਖੋ ਤੇ ਦਮਦਮੀ ਟਕਸਾਲ ਦੇ ਮੁਖੀ ਸਨ, ਮੀਰੀ ਦੇ ਤੌਰ ਤੇ ਵੇਖੋ, ਸ਼ਕਤੀ ਦੇ ਤੌਰ ਤੇ ਤੇ ਸ਼ਹੀਦਾਂ ਦੀ ਮਿਸਲ ਦੇ ਮੁਖੀ ਸਨ। ਤੋ ਇਦਾਂ ਬਾਰਾਂ ਮਿਸਲਾਂ ਦੇ ਸਿੰਘਾਂ ਨੇ, ਜਥੇਦਾਰਾਂ ਨੇ ਅਬਦਾਲੀ ਨੂੰ ਲੁੱਟਿਆ। ਤਿਲਮਿਲਾ ਉੱਠਿਆ, ਚੋਰਾਂ ਨੂੰ ਮੋਰ ਪਏ ਨੇ, ਮੇਰੇ ਸਾਵੇਂ ਕੋਈ ਅੱਖਾਂ 'ਚ ਅੱਖਾਂ ਪਾਉਣ ਵਾਲਾ ਨਹੀਂ, ਇਹ ਕੌਣ ਨੇ ਲੁਟੇਰੇ ਜਿਨ੍ਹਾਂ ਮੈਨੂੰ ਲੁੱਟ ਲਿਆ। ਲਾਹੌਰ ਠਹਿਰਿਆ। ਇੱਥੇ ਫਿਰ ਤੈਮੂਰ ਨੂੰ ਆਪਣੇ ਫਰਜ਼ੰਦ ਨੂੰ ਲਾਹੌਰ ਦਾ ਗਵਰਨਰ ਲਾ ਦਿੱਤਾ। ਖਾਨ ਬਹਾਦਰ ਵਰਗੇ ਨਾਲ ਕਰਿੰਦੇ ਨੇ, ਪੁੱਛਦਾ ਏ ਇਹਨਾਂ ਲੁਟੇਰਿਆਂ ਤੇ ਚਾਨਣਾ ਪਾਓ, ਇਹ ਹੈ ਕੌਣ ਜਿਹੜੇ ਮੇਰਾ ਖੌਫ ਨਹੀਂ ਮੰਨਦੇ? ਮੈਂ ਭਾਰਤ ਵਰਸ਼ ਦੀਆਂ ਬਹੁ ਬੇਟੀਆਂ ਇੱਥੋਂ ਗੁਲਾਮ ਬਣਾ ਕੇ ਗਜ਼ਨੀ ਦੀ ਮੰਡੀ ਟਕਿਆਂ ਤੇ ਵੇਚਦਾ ਐ, ਦੋ ਦੋ ਟਕਿਆਂ ਤੇ। ਭੇਡਾਂ ਬੱਕਰੀਆਂ ਦਾ ਮੁੱਲ ਵੀ ਵੱਧ ਪੈਂਦਾ ਉੱਥੇ। ਇਹ ਕੌਣ ਨੇ ਜਿਨੇ ਸਨਾਤਨ ਮਤੀਆਂ ਦੀਆਂ ਧੀਆਂ ਛਡਾ ਲਈਆਂ? ਇਹ ਕਿਹੜੇ ਨੇ? ਵੇਖੋ ਸਿੱਖਾਂ ਦੀ ਖੰਡੇ ਦੀ ਪੌਲ, ਸਿੱਖਾਂ ਦੇ ਮੁਰਸ਼ਿਦ ਗੁਰੂ ਗੋਬਿੰਦ ਸਿੰਘ। ਇਹਨਾਂ ਸਿੱਖਾਂ ਨੂੰ ਵੀ ਭਰੋਸਾ ਨਹੀਂ ਹੈ ਜਿੰਨਾ ਇਹਨਾਂ ਪਠਾਣਾਂ ਨੂੰ ਭਰੋਸਾ ਸੀ ਗੁਰਾਂ ਦੀ ਤੇ ਖੰਡੇ ਦੀ ਪੌਲ ਦੀ ਤਾਕਤ ਤੇ। ਕਈ ਸਿੱਖ ਹੀ ਤਰਕ ਕਰੀ ਜਾਂਦੇ ਨੇ ਖੰਡੇ ਦੀ ਪੌਲ ਤੇ, ਗੁਰਦੇਵ ਦੀ ਅਜ਼ਮਤ ਤੇ। ਉੱਥੇ ਬਾਤ ਚੱਲੀ ਹੈ। ਇਹਨਾਂ ਦੇ ਮੁਰਸ਼ਿਦ ਨੇ ਕਲਾਮ ਦਿੱਤੀ, ਬਾਣੀ ਦਿੱਤੀ ਗੁਰੂ ਗੋਬਿੰਦ ਸਿੰਘ ਨੇ, ਜਿਹੜਾ ਵੀ ਉਹਨੂੰ ਬਾਟੇ ਵਿੱਚ ਪਾਣੀ ਪਾ ਕੇ ਪੜ੍ਹਦਾ ਏ ਉਹ ਆਬੇ ਹਯਾਤ ਬਣ ਜਾਂਦਾ, ਜਿਹੜਾ ਛਕ ਲੈਂਦਾ ਸਿਆਰਗ ਤੋਂ ਸਿੰਹ ਸ਼ੇਰ ਬਣਦਾ ਹੈ। ਡਰਦੇ ਨਹੀਂ ਮੌਤ ਤੋਂ। ਤੇ ਜੇ ਕਿਧਰੇ ਮੈਦਾਨੇ ਜੰਗ ਵਿੱਚ ਫੱਟ ਲੱਗ ਵੀ ਜਾਵੇ ਨਾ, ਤੇ ਇਹਨਾਂ ਕੋ ਅੰਮ੍ਰਿਤ ਦਾ ਸਰੋਵਰ ਹੈ, ਅੰਮ੍ਰਿਤਸਰ ਚੁੱਭੀ ਲਾ ਕੇ ਹਰੇ ਭਰੇ ਹੋ ਜਾਂਦੇ ਨੇ। ਇਹ ਵਡਿਆਈ ਕਿਹਨੇ ਕੀਤੀ ਹੈ? ਗੈਰ ਸਿੱਖਾਂ ਨੇ। ਤੇ ਕਈਆਂ ਦੇ ਅੰਮ੍ਰਿਤ ਹੀ ਨਹੀਂ ਛਕਾਇਆ। ਭਾਈ ਨੰਦ ਲਾਲ ਤੋਂ ਪੁੱਛੋ ਛਕਾਇਆ ਕਿ ਨਹੀਂ? ਗੁਰੂ ਗੋਬਿੰਦ ਸਿੰਘ ਵਾਰੇ ਜਾਵਾਂ ਤੈਥੋਂ ਤੂੰ ਆਮ ਇਨਸਾਨ ਅੰਮ੍ਰਿਤ ਬਖਸ਼ ਕੇ ਮਲਕ ਬਣਾ ਦਿੱਤੇ। ਉਹ ਤੇ ਕਹਿੰਦੇ ਅੰਮ੍ਰਿਤ ਛਕਾਇਆ। ਬਾਣੀ ਕੀ ਕਹਿੰਦੀ ਹੈ? ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਦੇਵਤੇ ਬਣਾ ਦਿੱਤੇ, ਮਨਸੂਰ ਬਣਾ ਦਿੱਤੇ ਜੰਗ ਜਿੱਤਣ ਵਾਲੇ। ਆਇਆ ਸਮਾਂ ਸਤਾਰਾਂ ਸੌ ਸਤਵੰਜਾ ਈਸਵੀ ਦਾ। ਹੁਕਮ ਸੀ ਅਬਦਾਲੀ ਦਾ ਵੀ ਅਗਲੀ ਵਾਰ ਆਵਾਂ ਤੇ ਨਾ ਇਹ ਹਰਮੰਦਰ ਸਰੋਵਰ ਹੀ ਦਿਖੇ ਤੇ ਨਾ ਆਬੇ ਹਯਾਤ ਅੰਮ੍ਰਿਤ ਤਿਆਰ ਕਰਨ ਲਈ ਕਿਧਰੇ ਪੰਜ ਸਿੰਘ ਹੀ ਇਕੱਠੇ ਹੋਣ, ਇਹਨਾਂ ਦਾ ਖੁਰਾ ਖੋਜ ਮਿਟਾ ਦਿਓ। ਤੈਮੂਰ ਦੇ ਹੁਕਮ ਦੇ ਵਿੱਚ ਖਾਨ ਬਹਾਦਰ ਵਰਗਿਆਂ ਨੇ, ਬੜੇ ਬੜੇ ਜਮਾਲ ਖਾਂ ਵਰਗਿਆਂ, ਜਹਾਨ ਖਾਂ ਵਰਗਿਆਂ ਜਰਨੈਲਾਂ ਨੇ ਅੰਮ੍ਰਿਤਸਰ ਤੇ ਹਮਲਾ ਕਰ ਦਿੱਤਾ। ਢਹਿ ਢੇਰੀ ਕੀਤਾ ਹਰਿਮੰਦਰ ਸਾਹਿਬ ਨੂੰ, ਸਰੋਵਰ ਵਿੱਚ ਕੂੜਾ ਕਰਕਟ ਪਾ ਕੇ ਪੂਰਿਆ ਗਿਆ। ਦਮਦਮੇ ਦੀ ਧਰਤੀ ਤੇ ਬੁੱਢਾ ਬਾਪੂ ਜਰਨੈਲ baba deep singh ਪਝੱਤਰਾਂ ਛਿਹੱਤਰਾਂ ਵਰਿਆਂ ਦੀ ਉਮਰ ਵਿੱਚ ਬੈਠਾ, ਕੰਨੀ ਵੱਜੀ ਫੂਕ, ਹੌਲੀ ਜਿਹੀ ਕਲਮ ਰੱਖ ਕੇ ਤੇ ਭਾਰਾ ਜਿਹਾ ਖੰਡਾ ਚੁੱਕ ਲਿਆ। ਦੀਪ ਸਿੰਘ ਸ਼ਹੀਦ ਕੀ ਗਾਥਾ ਸੁਣੋ ਉਧਾਰ, ਧਰਮ ਯੁੱਧ ਕਰ ਸਿਰ ਦਇਓ, ਥਇਓ ਸ਼ਹੀਦ ਵਿਚਾਰ। ਖੰਡਾ ਚੁੱਕ ਲਿਆ ਅਠਾਰਾਂ ਸੇਰ ਦਾ, ਲੈ ਕੇ ਸਿੰਘਾਂ ਨੂੰ ਚੱਲ ਪਏ। ਤਰਨ ਤਾਰਨ ਤੋਂ ਪਾਰ ਲਕੀਰ ਖਿੱਚੀ ਹੈ ਜਿੱਥੇ ਗੁਰਦੁਆਰਾ ਲਕੀਰ ਸਾਹਿਬ ਬਣਿਆ। ਜਿਨ੍ਹਾਂ ਦੀਨ ਲਈ, ਧਰਮ ਲਈ, ਸੱਚ ਲਈ ਸਿਰ ਦੇਣਾ ਏ, ਲਕੀਰੋਂ ਪਾਰ ਲੰਘੋ। ਤੇ ਜਿਨ੍ਹਾਂ ਮੰਜੇ ਤੇ ਪੈ ਕੇ ਮਰਨਾ ਹੈ, ਘਰ ਵਿੱਚ ਘਰੇਲੂ ਮੌਤ ਮਰਨੀ ਹੈ, ਉਹ ਮੁੜ ਸਕਦਾ ਹੈ। ਸਾਰੇ ਜਾਣਦੇ ਨੇ ਦੀਨ ਲਈ ਸਿਰ ਦੇਣ ਵਾਲਿਆਂ ਦਾ ਹੀ ਨਾਮ ਰਹਿੰਦਾ, ਮੰਜੇ ਤੇ ਪੈਣ ਵਾਲਿਆਂ ਨੂੰ ਕੋਈ ਯਾਦ ਨਹੀਂ ਕਰਦਾ, ਕੋਈ ਸਮਾਗਮ ਨਹੀਂ ਮਨਾਉਂਦਾ। ਲਕੀਰੋਂ ਪਾਰ ਹੋ ਗਏ ਸਾਰੇ। ਉੱਥੇ ਫਿਰ ਕਹਿੰਦੇ ਨੇ ਖੰਡਾ ਖੜਕਾਉਂਦਾ ਬਾਪੂ ਅੱਗੇ ਵਧਿਆ ਤੇ ਜਿੱਥੇ ਇੱਕ ਗੁਰਦੁਆਰਾ ਅੱਜ ਕੱਲ੍ਹ ਟਾਹਲਾ ਸਾਹਿਬ ਹੈ, ਅਮਾਨ ਖਾਂ ਦੇ ਨਾਲ ਦੋ ਹੱਥ ਹੋਏ। ਜ਼ਿਕਰ ਮਿਲਦਾ ਹੈ, ਤਹਾਂ ਅਮਾਨ ਖਾਨ ਹੂੰ ਸਰਦਾਰ ਪਾਉ ਰੁੱਪ ਕੈ, ਲਰਿਓ ਮਹਾਨ ਦੀਪ ਸਿੰਘ ਸੰਗ ਭੂਰ ਕੁੱਪ ਕੈ। ਪੈਰ ਗੱਡ ਕੇ ਦੋਵੇਂ ਸੂਰਮੇ ਲੜਦੇ ਨੇ, ਇੱਕ ਸਾਂਝਾ ਵਾਰ ਚੱਲ ਗਿਆ, ਦੋਵਾਂ ਦੇ ਸਿਰ ਧੜੋਂ ਜੁਦਾ ਹੋ ਗਏ। baba deep singh ਦਾ ਸੀਸ ਧਰਤੀ ਤੇ ਡਿੱਗਾ। ਚਲੀ ਤੇਗ ਅਤ ਬੇਗ ਸਹਿ ਦੋਹੂੰ ਕੇਰ ਬਲਵਾਰ, ਉਤਰ ਗਏ ਸਿਰ ਦੋਹੂੰ ਕੇ ਪਰਸ ਪਰੈ ਇੱਕ ਸਾਰ। ਸਾਂਝੇ ਵਾਰ ਨਾਲ ਜਦੋਂ ਸੀਸ ਡਿੱਗ ਪਏ ਨਾ, ਇੱਕ ਸਿੰਘ ਦੇ ਗਲੂਏ ਚੋਂ ਬੋਲ ਨਿਕਲੇ, ਢਿਗਤੈ ਏਕ ਸਿੰਘ ਪਿਖ ਕਹਿਓ, ਪਰਨ ਤੁਹਾਰ ਦੀਪ ਸਿੰਘ ਰਹਿਓ, ਗੁਰਪੁਰ ਜਾਏ ਸੀਸ ਮੈਂ ਦੈ ਹਉ, ਸੋ ਤੋ ਦੋਏ ਕੋਸ ਇਸ ਥੈ ਹਉ। ਦੋ ਕੂਹ ਤੇ ਹਰਿਮੰਦਰ ਸਾਹਿਬ ਹੈ। ਪਰਨ ਕੀਤਾ ਸੀ ਸਿਰ ਉੱਥੇ ਦੇਣਾ, ਰਸਤੇ 'ਚ ਹੀ ਵੱਢੇ ਗਏ ਉਹ। ਇਤਿਹਾਸ ਗਵਾਹ ਹੈ, ਗਿਆਨੀ ਗਿਆਨ ਸਿੰਘ ਲਿਖਦੇ ਨੇ, ਸੀਸ ਖੱਬੀ ਤਲੀ ਟਿਕ ਗਿਆ ਤੇ ਖੰਡਾ ਸੱਜੇ ਹੱਥ ਫੜ ਕੇ ਪਠਾਣਾ ਦੇ ਆਹੂ ਲਾਉਂਦਾ ਬਾਪੂ ਤੁਰਿਆ ਜਾਂਦਾ ਹੈ। ਗੁਰੂ ਰਾਮਦਾਸ ਦੇ ਚਰਨਾਂ 'ਚ ਹਰਮੰਦਰ ਸਾਹਿਬ ਪਹੁੰਚੇ, ਸੀਸ ਚਰਨਾਂ ਵਿੱਚ ਟਿਕਾ ਦਿੱਤਾ। ਹਰਮੰਦਰ ਸਾਹਿਬ ਦੀ ਬੇਅਦਬੀ ਦਾ, ਇਨਸਾਨੀਅਤ ਤੇ ਹੋਏ ਜ਼ੁਲਮ ਦਾ ਬਦਲਾ ਲਿਆ। ਅੱਜ ਜਿੰਨੇ ਵੀ ਸਜਦੇ ਗੁਰੂ ਰਾਮਦਾਸ ਨੂੰ ਹੁੰਦੇ ਨੇ, ਓਨੇ ਹੀ ਸ਼ਹੀਦਗੰਜ baba deep singh ਦੇ ਚਰਨਾਂ ਵਿੱਚ ਸੰਗਤ ਸਜਦੇ ਕਰਦੀ ਹੈ, ਕਿਉਂਕਿ ਬਾਪੂ ਲਈ ਸ਼ਹੀਦ ਹੋਇਆ ਹੈ। ਬਾਪੂ ਗੁਰੂ ਰਾਮਦਾਸ ਨੇ ਵਡਿਆਈ ਆਪਣੇ ਵਰਗੀ ਦੇ ਦਿੱਤੀ। ਬਾਣੀ ਦਾ ਫਰਮਾਨ ਹੈ, ਮਿਰਤਕ ਕੋ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ। My Guru is all powerful, he can infuse his breath into the dead ones. ਗੁਰੂ ਮੁਰਦਿਆਂ ਵਿੱਚ ਸਾਹ ਪਾ ਦਿੰਦਾ ਹੈ। ਇਸ ਤਰ੍ਹਾਂ ਹਰਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲਿਆ। ਇਹ ਉਹ ਥਾਨ ਹੈ ਜਿਹਦੇ ਬਾਰੇ ਆਉਂਦਾ ਹੈ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ। ਇਸ ਪਾਵਨ ਸਥਾਨ ਵਰਗਾ ਹੋਰ ਕਿਹੜਾ ਸਥਾਨ? ਬਾਕੀ ਸਾਰੇ ਧਰਮ ਸਥਾਨ ਸੰਤਾਂ ਸੰਗਤਾਂ ਨੇ ਬਣਾਏ ਨੇ, ਇਹ ਸਥਾਨ ਵਿਧਾਤਾ ਨੇ ਬਣਾਇਆ ਏ। The architect of destiny, he himself is called Guru Arjan and he is the designer of Harmandir Sahib. ਖੁਦਾ ਗੁਰੂ ਅਰਜਨ ਬਣ ਕੇ ਹਰਮੰਦਰ ਸਾਜਦਾ ਹੈ, ਤਾਂ ਇਸ ਸਥਾਨ ਵਰਗਾ ਕੋਈ ਨਹੀਂ। ਇੱਕ ਸ਼ੇਰ ਪੜ੍ਹਦਾ ਹਾਂ, ਕੁਛ ਅਸੂਲੋਂ ਕਾ ਨਸ਼ਾ ਥਾ, ਕੁਛ ਮੁਕੱਦਸ ਖ਼ਵਾਬ ਥੇ, ਹਰ ਜ਼ਮਾਨੇ ਮੇਂ ਸ਼ਹਾਦਤ ਕੇ ਯਹੀ ਅਸਬਾਬ ਥੇ। ਅਸੂਲਾਂ ਲਈ ਸੂਰਿਆਂ ਨੇ ਸ਼ਹੀਦੀ ਪਾਈ। baba deep singh ਦੇ ਸ਼ਹੀਦੀ ਦਿਹਾੜੇ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦਾ ਵੀ ਅੱਜ ਸਥਾਪਨਾ ਦਿਵਸ ਹੈ। ਇਹ ਵੀ ਸ਼ਹੀਦਾਂ ਦੀ ਜਥੇਬੰਦੀ ਹੈ। ਇਹ ਵੀ ਸਿਰ ਦੇ ਕੇ ਸਾਡੇ ਵੱਡੇ ਵਡੇਰਿਆਂ ਨੇ ਹੋਂਦ ਵਿੱਚ ਲਿਆਂਦੀ। ਤੋਂ ਮੈਂ ਬੇਨਤੀ ਕਰਦਾ ਹੁੰਨਾ, ਕੋਈ ਵੀ ਸੰਸਥਾ ਹੈ, ਊਣਤਾਈਆਂ ਹੁੰਦੀਆਂ ਨੇ, ਸਿਰ ਦੇ ਕੇ ਬਣਾਈ ਗਈ ਸੰਸਥਾ ਨੂੰ ਭੰਡਿਆ ਨਾ ਕਰੋ। ਜੇ ਕੋਈ ਆਗੂ ਠੀਕ ਨਹੀਂ ਲੱਗਦਾ, ਡੈਮੋਕ੍ਰੇਸੀ ਹੈ, ਤੁਸੀਂ ਵੋਟਾਂ ਪਾਉਂਦੇ ਹੋ ਤੇ ਬਦਲ ਸਕਦੇ ਹੋ, ਪਰ ਆਪਣੀਆਂ ਸੰਸਥਾਵਾਂ ਨੂੰ ਭੰਡਿਆ ਨਾ ਕਰੋ। ਇਹ ਸ਼ਹੀਦਾਂ ਦੀਆਂ ਜਥੇਬੰਦੀਆਂ ਨੇ। khalsa ਪ੍ਰਗਟ ਰਵੇ, ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।